ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ। ਇੱਕ ਬਾਬਾ ਬਲਦੇਵ ਸਿੰਘ ਨਾਂ ਦਾ ਜੋ ਗੁਰਦੁਆਰੇ ਸਾਹਿਬ ਦੀਆਂ ਬਹੁਤ ਉਹਦੀਆਂ ਵੀਡੀਓ ਵਾਇਰਲ ਹੋ ਰਹੀਆਂ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਿੱਥੇ ਕਿ ਨਿਸ਼ਾਨ ਸਾਹਿਬ ਲੱਗ ਰਹੇ ਆ, ਉੱਥੇ ਜਿਹੜਾ ਢੋਲ ਦੇ ਨਾਲ ਸੰਗਤਾਂ ਨੂੰ ਭੰਗੜੇ ਪਵਾ ਰਿਹਾ ਆ, ਉਹ ਸਿੱਖ ਵਿਰੋਧੀ ਆ। ਤੇ ਥੋੜੇ ਦਿਨ ਪਹਿਲਾਂ ਅਮਰੀਕਾ 'ਚ ਇੱਕ ਸ਼ਹਿਰ ਪੈਂਦਾ ਕੈਂਟਨ, ਜਿੱਥੇ ਕਿ ਬਲਦੇਵ ਸਿੰਘ ਦਾ ਉੱਥੇ ਵੀ ਡੇਰਾ ਆ। ਉੱਥੇ ਜਿਹੜੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਗੁਰੂ ਘਰ ਦਾ ਨਾਮ ਰੱਖਿਆ ਉਹਨੇ, ਤੇ ਪਰ ਗੁਰੂ ਗ੍ਰੰਥ ਸਾਹਿਬ ਦਾ ਕੋਈ ਸਿੱਖ ਦਾ ਉੱਥੇ ਕੋਈ ਸਤਿਕਾਰ ਨਹੀਂ। ਜਿੱਥੇ ਸਾਡੇ ਪਹਿਲਾਂ ਭਾਈ ਹਰਦੀਪ ਸਿੰਘ ਨਿੱਝਰ, ਭਾਈ ਅਵਤਾਰ ਸਿੰਘ ਖੰਡਾ, ਭਾਈ ਪਰਮਜੀਤ ਸਿੰਘ ਜੋ ਪੰਜਵੜ, ਉਹਨਾਂ ਦੀ ਪਿੱਛੇ ਜਿਹੀ ਅਕਾਲ ਚਲਾਣਾ ਕਰ ਗਏ ਸੀਗੇ। ਉਹਨਾਂ ਦੀ ਪਿੱਛੇ ਉੱਥੇ ਅਰਦਾਸ ਕਰਨ ਵੀ ਸੰਗਤਾਂ ਨੇ ਗਏ ਸੀਗੇ, ਪਰ ਉੱਥੇ ਦਾ ਜਿਹੜਾ ਇੱਕ ਅੰਮ੍ਰਿਤਪਾਲ ਸਿੰਘ ਇਹਦਾ ਹੀ ਜਿਹੜਾ ਚੇਲਾ ਆ, ਉਹਨੇ ਬਿਲਕੁਲ ਨਾ ਕਰ ਦਿੱਤੀ ਗਈ ਵੀ ਇੱਥੇ ਕੋਈ ਅਰਦਾਸ ਨਹੀਂ ਕਰੂਗਾ ਸਿੱਖ ਦੀ, ਤੇ ਨਾ ਹੀ ਕੋਈ ਇੱਥੇ ਮਤਲਬ ਕੀਰਤਨ ਕਰੂਗਾ, ਨਾ ਹੀ ਭੋਗ ਪਊਗਾ। ਤੇ ਅੱਜ ਅਸੀਂ ਅਕਾਲ ਤਖਤ ਸਾਹਿਬ ਤੇ ਪਹੁੰਚੇ ਹਾਂ।
ਵੀ ਜਥੇਦਾਰ ਨੂੰ ਇਹ ਮੰਗ ਕਰਦੇ ਆ ਵੀ ਜਿਹੜੀ ਇੱਥੇ ਆ ਗੁਰਮਤ ਅਨੁਸਾਰ ਜਿਹੜੀ ਇੱਥੇ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਜਿਹੜੀ ਸੰਗਤ ਨੂੰ ਗੁੰਮਰਾਹ ਕਰ ਰਿਹਾ ਆ, ਇਹ ਨਚਾਰ ਵੱਲ ਲੈ ਕੇ ਜਾ ਰਿਹਾ ਸੰਗਤ ਨੂੰ। ਕਿਉਂਕਿ ਇਹ ਤੁਸੀਂ ਵੀਡੀਓ ਦੇਖ ਸਕਦੇ ਆ, ਸਾਰੀ ਮੀਡੀਆ ਨੂੰ ਆਪਾਂ ਇਹ ਇਹਦੀ ਵੀਡੀਓ ਦਵਾਂਗੇ, ਜਿਹਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਾਹਰ ਇੱਕ ਨਿਸ਼ਾਨ ਸਾਹਿਬ ਲੱਗ ਰਿਹਾ ਆ, ਉਹਦੇ ਵਿੱਚ ਨੱਚ ਰਿਹਾ ਆ ਔਰ ਸੰਗਤਾਂ ਨੂੰ ਗਿੱਧੇ ਪਵਾ ਰਿਹਾ ਆ, ਜਿਹੜਾ ਕਿ ਸਿੱਖ ਸਿੱਖ ਵਿੱਚ ਇਦਾਂ ਦੀ ਕੋਈ ਵੀ ਥਾਂ ਨਹੀਂ ਕਿਸੇ ਨੂੰ ਵੀ।
ਸੰਗਤਾਂ 'ਚ ਕਿੰਨਾ ਕੁ ਰੋਸ਼ ਦੇਖਣ ਨੂੰ ਮਿਲਿਆ?
ਸੰਗਤਾਂ 'ਚ ਬਹੁਤ ਭਾਰੀ ਜਿਹੜਾ ਹੈਗਾ ਰੋਸ ਆ ਜੀ, ਸਾਰਿਆਂ ਦੇ ਬਾਹਰਲੇ ਦੇਸ਼ਾਂ 'ਚ ਵੀ ਜਿਹੜੇ ਹੈਗੇ ਆ ਸਾਡੇ ਸਿੱਖ ਆ, ਉਹਨਾਂ ਵਿੱਚ ਵੀ ਬਹੁਤ ਭਾਰੀ ਜਿਹੜਾ ਸਾਡੇ ਠੇਸ ਪਹੁੰਚੀ ਆ। ਤੇ ਆਪਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋ ਇੱਕੋ ਮੰਗ ਕਰਦੇ ਆ ਵੀ ਇੱਥੇ ਜਿਹੜੀ ਬਣਦੀ ਆ ਗੁਰਮਰਿਆਦਾ ਅਨੁਸਾਰ ਇੱਥੇ ਜਿਹੜੀ ਕਾਰਵਾਈ ਕੀਤੀ ਜਾਵੇ, ਤੇ ਜੇ ਇਹ ਨਹੀਂ ਸੁਧਰਦਾ ਫਿਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਇਹਨਾਂ ਦੇ ਡੇਰੇ 'ਚੋਂ ਲਿਆ ਕੇ ਤੇ ਜੋ ਇਹ ਆਪਣਾ ਜਿਹੜਾ ਕੰਮ ਕਰਦਾ ਕਰਮਕਾਂਡ ਕਰੀ ਜਾਵੇ, ਸਾਨੂੰ ਉਹਦੇ ਨਾਲ ਕੋਈ ਨਹੀਂ।
ਇਹ ਕਿੰਨੀ ਦੇਰ ਕਿੰਨੀ ਦੇਰ ਤੋਂ ਚਲਾ ਰਿਹਾ ਸੀ ਜੀ ਇਹ?
ਸੰਗਤ ਜੀ, ਇਹ ਕਾਫੀ ਮੇਰਾ ਖਿਆਲ ਘੱਟੋ ਘੱਟ ਵੀ ਆਪਾਂ ਨੂੰ ਦੋ ਢਾਈ ਸਾਲ ਹੋ ਗਏ ਆ ਇਹ ਦੇਖਦੇ ਨੂੰ। ਕਿ
ਇਸ ਤੋਂ ਪਹਿਲੇ ਤੁਸੀਂ ਮੰਗ ਪੱਤਰ ਜਾਂ ਕੋਈ ਇਸ ਤੋਂ ਪਹਿਲੇ ਪਹਿਲੇ ਦਿੱਤੇ?
ਨਹੀਂ, ਪਹਿਲਾਂ ਨਹੀਂ ਦਿੱਤਾ ਜੀ, ਇਹਦੇ ਦੋ ਤਿੰਨ ਵਾਰੀ ਆਪਾਂ ਦੋ ਤਿੰਨ ਵਾਰੀ ਇਹਨਾਂ ਨੇ ਮੀਡੀਆ 'ਤੇ ਪਹਿਲਾਂ ਦਿੱਤਾ ਸੀ, ਉਹ ਇਹਨਾਂ ਦੇ ਜਿਹੜੇ ਪੇਜਾਂ ਤੋਂ ਪਹਿਲਾਂ ਡਿਲੀਟ ਕਰ ਦਿੱਤਾ ਗਿਆ। ਪਰ ਇਹ ਥੋੜੇ ਦਿਨ ਦੀ ਵੀਡੀਓ ਆ ਜਿਹਦੇ ਵਿੱਚ ਇਹ ਨੱਚ ਰਿਹਾ ਆ ਤੇ ਨਾਲ ਇਹਦੇ ਜਿਹੜੇ ਸੰਗਤ ਵੀ ਨੱਚ ਰਹੀ ਆ, ਤੇ ਉਹ ਆਪਾਂ ਜਿਹੜੀ ਵੀਡੀਓ ਡਾਊਨਲੋਡ ਕਰਕੇ ਜਿਹੜੀ ਆ ਰਘਵੀਰ ਸਿੰਘ ਦੇ WhatsApp ਤੇ ਵੀ ਪਾ ਦਿੱਤੀ ਗਈ ਆ, ਤੇ ਇਹਨੂੰ ਜਿਹੜਾ ਮੰਗ ਪੱਤਰ ਬਾਈ ਹੈਂਡ ਦੇ ਦਿੱਤਾ।
ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਹੋ, ਜਿਹੜਾ ਦੱਸ ਰਹੇ ਹੋ ਤੁਸੀਂ ਸਾਧ ਬਾਰੇ, ਇਹ ਇਹਦੇ ਇਹ- ਇਹਦੇ ਜਿਹੜੇ ਵੀ ਸਬੂਤ ਤੁਹਾਡੇ ਕੋਲ ਪ੍ਰੋਪਰ ਹੈਗੇ ਆ ਸਾਰੇ?
ਬਿਲਕੁਲ ਜੀ, ਆਪਾਂ ਸਬੂਤ ਤੋਂ ਬਿਨਾਂ ਆਪਾਂ ਕੋਈ ਗੱਲ ਨਹੀਂ ਕਰਾਂਗੇ। ਸਾਡੋਂ ਆਪਾਂ ਮੀਡੀਆ 'ਚ ਆਪਣੀ ਜਿਹੜੀ ਹੈਗੀ ਹੈ ਵੀਡੀਓ ਜਿਹੜੀ ਇਸ ਡੇਰੇ ਵਿੱਚ ਇਹਨਾਂ ਦੀ ਜਿਹੜੀ ਵੀਡੀਓ ਆ ਉਹ ਸਾਰੀ ਆਪਾਂ ਜਨਤਕ ਕਰਾਂਗੇ ਸਾਰੇ ਮੀਡੀਆ ਵਿੱਚ।
ਓਕੇ
ਤੇ ਜਿਹੜੇ ਇਹਨਾਂ ਦੇ ਡੇਰੇ 'ਚ ਜਾਂਦੇ ਆ, ਉਹ ਸਾਰੇ ਅਹ, ਆਪਣੇ ਸਿੱਖ ਭਰਾ ਸਾਰੇ ਜਾਂਦੇ ਪਹੁੰਚਦੇ ਆ?
ਬਿਲਕੁਲ ਜੀ, ਸਾਰੇ ਅੰਮ੍ਰਿਤਧਾਰੀ ਜਾਂਦੇ ਆ, ਪਰ ਜਿੱਦਾਂ ਜਿਹੜਾ ਸਾਧ ਕਹਿੰਦਾ ਆ ਉਸੇ ਤਰ੍ਹਾਂ ਜਿਹੜੀ ਸੰਗਤ ਪਿੱਛੇ ਲੱਗ ਕੇ ਕਰਨ ਲੱਗ ਪੈਂਦੀ ਆ।
ਕਹਿਣ ਦਾ ਮਤਲਬ ਉਹਨਾਂ ਦਾ ਮਾਈਂਡ ਫਰੈਸ਼ ਕੀਤਾ ਜਾ ਰਿਹਾ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇੱਕ ਹੋਰ ਕਰ।
ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਇੱਕ ਬਾਬਾ ਬਲਦੇਵ ਸਿੰਘ ਨਾਂ ਦਾ ਜੋ ਗੁਰਦੁਆਰੇ ਸਾਹਿਬ ਦੀਆਂ ਬਹੁਤ ਉਹਦੀਆਂ ਵੀਡੀਓ ਵਾਇਰਲ ਹੋ ਰਹੀਆਂ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਿੱਥੇ ਕਿ ਨਿਸ਼ਾਨ ਸਾਹਿਬ ਲੱਗ ਰਹੇ ਆ, ਉੱਥੇ ਜਿਹੜਾ ਢੋਲ ਦੇ ਨਾਲ ਸੰਗਤਾਂ ਨੂੰ ਭੰਗੜੇ ਪਵਾ ਰਿਹਾ ਆ, ਉਹ ਸਿੱਖ ਵਿਰੋਧੀ ਆ। ਤੇ ਥੋੜੇ ਦਿਨ ਪਹਿਲਾਂ ਅਮਰੀਕਾ 'ਚ ਇੱਕ ਸ਼ਹਿਰ ਪੈਂਦਾ ਕੈਂਟਨ, ਜਿੱਥੇ ਕਿ ਬਲਦੇਵ ਸਿੰਘ ਦਾ ਉੱਥੇ ਵੀ ਡੇਰਾ ਆ। ਉੱਥੇ ਜਿਹੜੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਗੁਰੂ ਘਰ ਦਾ ਨਾਮ ਰੱਖਿਆ ਉਹਨੇ, ਤੇ ਪਰ ਗੁਰੂ ਗ੍ਰੰਥ ਸਾਹਿਬ ਦਾ ਕੋਈ ਸਿੱਖ ਦਾ ਉੱਥੇ ਕੋਈ ਸਤਿਕਾਰ ਨਹੀਂ। ਜਿੱਥੇ ਸਾਡੇ ਪਹਿਲਾਂ ਭਾਈ ਹਰਦੀਪ ਸਿੰਘ ਨਿੱਝਰ, ਭਾਈ ਅਵਤਾਰ ਸਿੰਘ ਖੰਡਾ, ਭਾਈ ਪਰਮਜੀਤ ਸਿੰਘ ਜੋ ਪੰਜਵੜ, ਉਹਨਾਂ ਦੀ ਪਿੱਛੇ ਜਿਹੀ ਅਕਾਲ ਚਲਾਣਾ ਕਰ ਗਏ ਸੀਗੇ, ਉਹਨਾਂ ਦੀ ਪਿੱਛੇ ਉੱਥੇ ਅਰਦਾਸ ਕਰਨ ਵੀ ਸੰਗਤਾਂ ਨੇ ਗਏ ਸੀਗੇ, ਪਰ ਉੱਥੇ ਦਾ ਜਿਹੜਾ ਇੱਕ ਅੰਮ੍ਰਿਤਪਾਲ ਸਿੰਘ ਇਹਦਾ ਹੀ ਜਿਹੜਾ ਚੇਲਾ ਆ, ਉਹਨੇ ਬਿਲਕੁਲ ਨਾ ਕਰ ਦਿੱਤੀ ਗਈ ਵੀ ਇੱਥੇ ਕੋਈ ਅਰਦਾਸ ਨਹੀਂ ਕਰੂਗਾ ਸਿੱਖ ਦੀ ਤੇ ਨਾ ਹੀ ਕੋਈ ਇੱਥੇ ਮਤਲਬ ਕੀਰਤਨ ਕਰੂਗਾ, ਨਾ ਹੀ ਭੋਗ ਪਊਗਾ। ਤੇ ਅੱਜ ਅਸੀਂ ਅਕਾਲ ਤਖਤ ਸਾਹਿਬ ਤੇ ਪਹੁੰਚੇ ਆ ਵੀ ਜਥੇਦਾਰ ਨੂੰ ਇਹ ਮੰਗ ਕਰਦੇ ਆ ਵੀ ਜਿਹੜੀ ਇੱਥੇ ਆ ਗੁਰਮਤ ਅਨੁਸਾਰ ਜਿਹੜੀ ਇੱਥੇ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਜਿਹੜੀ ਸੰਗਤ ਨੂੰ ਗੁੰਮਰਾਹ ਕਰ ਰਿਹਾ ਆ, ਇਹ ਨਚਾਰ ਵੱਲ ਲੈ ਕੇ ਜਾ ਰਿਹਾ ਸੰਗਤ ਨੂੰ। ਕਿਉਂਕਿ ਇਹ ਤੁਸੀਂ ਵੀਡੀਓ ਦੇਖ ਸਕਦੇ ਆ, ਸਾਰੀ ਮੀਡੀਆ ਨੂੰ ਆਪਾਂ ਇਹ ਇਹਦੀ ਵੀਡੀਓ ਦਵਾਂਗੇ, ਜਿਹਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਾਹਰ ਇੱਕ ਨਿਸ਼ਾਨ ਸਾਹਿਬ ਲੱਗ ਰਿਹਾ ਆ, ਉਹਦੇ ਵਿੱਚ ਨੱਚ ਰਿਹਾ ਆ ਔਰ ਸੰਗਤਾਂ ਨੂੰ ਗਿੱਧੇ ਪਵਾ ਰਿਹਾ ਆ, ਜਿਹੜਾ ਕਿ ਸਿੱਖ ਸਿੱਖ ਵਿੱਚ ਇਦਾਂ ਦੀ ਕੋਈ ਵੀ ਥਾਂ ਨਹੀਂ ਕਿਸੇ ਨੂੰ ਵੀ।
ਸੰਗਤਾਂ 'ਚ ਕਿੰਨਾ ਕੁ ਰੋਸ਼ ਦੇਖਣ ਨੂੰ ਮਿਲਿਆ?
ਸੰਗਤਾਂ 'ਚ ਬਹੁਤ ਭਾਰੀ ਜਿਹੜਾ ਹੈਗਾ ਰੋਸ ਆ ਜੀ, ਸਾਰਿਆਂ ਦੇ ਬਾਹਰਲੇ ਦੇਸ਼ਾਂ 'ਚ ਵੀ ਜਿਹੜੇ ਹੈਗੇ ਆ ਸਾਡੇ ਸਿੱਖ ਆ, ਉਹਨਾਂ ਵਿੱਚ ਵੀ ਬਹੁਤ ਭਾਰੀ ਜਿਹੜਾ ਸਾਡੇ ਠੇਸ ਪਹੁੰਚੀ ਆ। ਤੇ ਆਪਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋ ਇੱਕੋ ਮੰਗ ਕਰਦੇ ਆ ਵੀ ਇੱਥੇ ਜਿਹੜੀ ਬਣਦੀ ਆ ਗੁਰਮਰਿਆਦਾ ਅਨੁਸਾਰ ਇੱਥੇ ਜਿਹੜੀ ਕਾਰਵਾਈ ਕੀਤੀ ਜਾਵੇ, ਤੇ ਜੇ ਇਹ ਨਹੀਂ ਸੁਧਰਦਾ ਫਿਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਇਹਨਾਂ ਦੇ ਡੇਰੇ 'ਚੋਂ ਲਿਆ ਕੇ ਤੇ ਜੋ ਇਹ ਆਪਣਾ ਜਿਹੜਾ ਕੰਮ ਕਰਦਾ ਕਰਮਕਾਂਡ ਕਰੀ ਜਾਵੇ, ਸਾਨੂੰ ਉਹਦੇ ਨਾਲ ਕੋਈ ਨਹੀਂ।
ਇਹ ਕਿੰਨੀ ਦੇਰ ਕਿੰਨੀ ਦੇਰ ਤੋਂ ਚਲਾ ਰਿਹਾ ਸੀ ਜੀ ਇਹ ਡੇਰਾ?
ਸੰਗਤ ਜੀ, ਇਹ ਕਾਫੀ ਮੇਰਾ ਖਿਆਲ ਘੱਟੋ ਘੱਟ ਵੀ ਆਪਾਂ ਨੂੰ ਦੋ ਢਾਈ ਸਾਲ ਹੋ ਗਏ ਆ ਇਹ ਦੇਖਦੇ ਨੂੰ। ਕਿ
ਇਸ ਤੋਂ ਪਹਿਲੇ ਤੁਸੀਂ ਮੰਗ ਪੱਤਰ ਜਾਂ ਕੋਈ ਇਸ ਤੋਂ ਪਹਿਲੇ ਪਹਿਲੇ ਦਿੱਤੇ?
ਨਹੀਂ, ਪਹਿਲਾਂ ਨਹੀਂ ਦਿੱਤਾ ਜੀ, ਇਹਦੇ ਦੋ ਤਿੰਨ ਵਾਰੀ ਆਪਾਂ ਦੋ ਤਿੰਨ ਵਾਰੀ ਇਹਨਾਂ ਮੀਡੀਆ 'ਤੇ ਪਹਿਲਾਂ ਦਿੱਤਾ ਸੀ, ਉਹ ਇਹਨਾਂ ਦੇ ਜਿਹੜੇ ਪੇਜਾਂ ਤੋਂ ਪਹਿਲਾਂ ਡਿਲੀਟ ਕਰ ਦਿੱਤਾ ਗਿਆ। ਪਰ ਇਹ ਥੋੜੇ ਦਿਨ ਦੀ ਵੀਡੀਓ ਆ ਜਿਹੜੇ ਵਿੱਚ ਇਹ ਨੱਚ ਰਿਹਾ ਆ ਤੇ ਨਾਲ ਇਹਦੇ ਜਿਹੜੇ ਸੰਗਤ ਵੀ ਨੱਚ ਰਹੀ ਆ, ਤੇ ਉਹ ਆਪਾਂ ਜਿਹੜੀ ਵੀਡੀਓ ਡਾਊਨਲੋਡ ਕਰਕੇ ਜਿਹੜੀ ਆ ਰਘਵੀਰ ਸਿੰਘ ਦੇ WhatsApp ਤੇ ਵੀ ਪਾ ਦਿੱਤੀ ਗਈ ਆ ਤੇ ਇਹਨੂੰ ਜਿਹੜਾ ਮੰਗ ਪੱਤਰ ਬਾਈ ਹੈਂਡ ਦੇ ਦਿੱਤਾ।
ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਹੋ, ਜਿਹੜਾ ਦੱਸ ਰਹੇ ਹੋ ਤੁਸੀਂ ਸਾਧ ਬਾਰੇ, ਤੇ ਇਹਦੇ ਇਹ- ਇਹਦੇ ਜਿਹੜੇ ਵੀ ਸਬੂਤ ਤੁਹਾਡੇ ਕੋਲ ਪ੍ਰੋਪਰ ਹੈਗੇ ਆ ਸਾਰੇ?
ਬਿਲਕੁਲ ਜੀ, ਆਪਾਂ ਸਬੂਤ ਤੋਂ ਬਿਨਾਂ ਆਪਾਂ ਕੋਈ ਗੱਲ ਨਹੀਂ ਕਰਾਂਗੇ। ਸਾਡੋਂ ਆਪਾਂ ਮੀਡੀਆ 'ਚ ਆਪਣੀ ਜਿਹੜੀ ਹੈਗੀ ਹੈ ਵੀਡੀਓ ਜਿਹੜੀ ਇਸ ਡੇਰੇ ਵਿੱਚ ਇਹਨਾਂ ਦੀ ਜਿਹੜੀ ਵੀਡੀਓ ਆ ਉਹ ਸਾਰੀ ਆਪਾਂ ਜਨਤਕ ਕਰਾਂਗੇ ਸਾਰੇ ਮੀਡੀਆ ਵਿੱਚ।
ਓਕੇ
ਤੇ ਜਿਹੜੇ ਇਹਨਾਂ ਦੇ ਡੇਰੇ 'ਚ ਜਾਂਦੇ ਆ, ਉਹ ਸਾਰੇ ਅਹ, ਆਪਣੇ ਸਿੱਖ ਭਰਾ ਸਾਰੇ ਜਾਂਦੇ ਪਹੁੰਚਦੇ ਆ?
ਬਿਲਕੁਲ ਜੀ, ਸਾਰੇ ਅੰਮ੍ਰਿਤਧਾਰੀ ਜਾਂਦੇ ਆ, ਪਰ ਜਿੱਦਾਂ ਜਿਹੜਾ ਸਾਧ ਕਹਿੰਦਾ ਆ ਉਸੇ ਤਰ੍ਹਾਂ ਜਿਹੜੀ ਸੰਗਤ ਪਿੱਛੇ ਲਾ ਕੇ ਕਰਨ ਲੱਗ ਪੈਂਦੀ ਆ।
ਕਹਿਣ ਦਾ ਮਤਲਬ ਉਹਨਾਂ ਦਾ ਮਾਈਂਡ ਫਰੈਸ਼ ਕੀਤਾ ਜਾ ਰਿਹਾ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਇੱਕ ਛੋੜ ਕਰ।